ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਪੁਆਇੰਟ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਹੁਣ ਜਲੰਧਰ ਦੇ ਵਿੱਚ ਚੌਂਕਾਂ ਤੇ ਤੁਹਾਨੂੰ ਭਿਖਾਰੀ ਤੰਗ ਪਰੇਸ਼ਾਨ ਨਹੀਂ ਕਰਨਗੇ। ਭੀਖ ਦੇਣ ਲਈ ਤੁਹਾਨੂੰ ਰੁਕਣਾ ਨਹੀਂ ਪਵੇਗਾ, ਕਿਉਂਕਿ ਜਲੰਧਰ ਦੇ ਜਿਹੜੇ ਚੌਂਕ ਨੇ ਭਿਖਾਰੀਆਂ ਤੋਂ ਫ੍ਰੀ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਇਹ ਤਸਵੀਰ ਤੁਸੀਂ ਦੇਖੋ, ਗੁਰੂ ਨਾਨਕ ਮਿਸ਼ਨ ਚੌਂਕ ਦੀ ਤਸਵੀਰ ਹੈ, ਜਿੱਥੇ ਕਿ ਇੱਕ ਵੀ ਭਿਖਾਰੀ ਤੁਹਾਨੂੰ ਨਜ਼ਰ ਨਹੀਂ ਆਵੇਗਾ। ਨਹੀਂ ਤਾਂ ਇਹ ਬਿਲਕੁਲ ਜੋ ਇਹ ਚੌਂਕ ਬਣਿਆ ਹੋਇਆ ਹੈ, ਇਹ ਪਾਰਕ ਬਣਿਆ ਹੋਇਆ ਚੌਂਕ ਦੇ ਵਿੱਚ ਛੋਟਾ ਜਿਹਾ, ਇਸ ਜਗ੍ਹਾ ਦੇ ਉੱਪਰ ਭਿਖਾਰੀ ਜਿਹੜੇ ਨੇ ਬੱਚਿਆਂ ਨੂੰ ਲੈ ਕੇ ਬੈਠੇ ਹੁੰਦੇ ਸਨ। ਭਿਖਾਰੀ ਇਸ ਰੋਡ ਤੇ ਵੀ ਭੀਖ ਮੰਗਦੇ ਸਨ, ਭਿਖਾਰੀ ਬਿਲਕੁਲ ਸਾਹਮਣੇ ਜਿਹੜਾ ਮਾਡਲ ਟਾਊਨ ਨੂੰ ਰਸਤਾ ਜਾਂਦਾ ਉੱਥੋਂ ਵੀ ਭੀਖ ਜਿਹੜੀ ਆ ਮੰਗਦੇ ਸਨ ਤੇ ਇਸ ਦੇ ਨਾਲ ਹੀ ਚੌਂਕ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਕਈ ਭਿਖਾਰੀ ਜਿਹੜੇ ਨੇ ਉਹ ਨਜ਼ਰ ਆਉਂਦੇ ਸਨ, ਤਾਂ ਜੋ ਕਿ ਛੋਟੇ-ਛੋਟੇ ਬੱਚਿਆਂ ਕੋਲੋਂ ਵੀ ਭੀਖ ਮੰਗਵਾਉਂਦੇ ਸਨ। ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਵਧੀਆ ਉਪਰਾਲਾ ਜਿਹੜਾ ਉਹ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਸਿੱਧੇ ਤੌਰ ਦੇ ਉੱਪਰ ਨਿਰਦੇਸ਼ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਦੇ ਦਿੱਤੇ ਗਏ ਨੇ ਕਿ ਜੇਕਰ ਕੋਈ ਭਿਖਾਰੀ ਬੱਚੇ ਲੈ ਕੇ ਭੀਖ ਮੰਗਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਉਹਨਾਂ ਦੇ ਡੀਐਨਏ ਟੈਸਟ ਜਿਹੜੇ ਨੇ ਉਹ ਜ਼ਰੂਰ ਹੋਣੇ ਚਾਹੀਦੇ ਨੇ, ਤਾਂ ਜੋ ਬੱਚਿਆਂ ਦਾ ਸ਼ੋਸ਼ਣ ਕਿਸੇ ਵੀ ਤੌਰ ਦੇ ਉੱਪਰ ਨਾ ਹੋ ਸਕੇ। ਬੱਚਿਆਂ ਨੂੰ ਸ਼ੋਸ਼ਣ ਤੋਂ ਬਚਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਅਤੇ ਭਿਖਾਰੀਆਂ ਦੀ ਗਿਣਤੀ ਜਿਹੜੀ ਵੱਧ ਰਹੀ ਹੈ, ਭਿਖਾਰੀਆਂ ਦੀ ਗਿਣਤੀ ਵੱਧਦੀ ਚਿੰਤਾਜਨਕ ਹੈ, ਉਸ ਦੇ ਕਰਕੇ ਸਰਕਾਰ ਦੇ ਵੱਲੋਂ ਇੱਕ ਜਿਹੜਾ ਇਹ ਉਦੇਸ਼ ਦੇ ਨਾਲ ਇੱਕ ਨਿਵੇਕਲਾ ਉਪਰਾਲਾ ਜਿਹੜਾ ਕੀਤਾ ਤੇ ਹੁਣ ਜਲੰਧਰ ਸ਼ਹਿਰ ਦੇ ਵਿੱਚ ਰਿਐਲਿਟੀ ਚੈੱਕ ਅਸੀਂ ਕਰ ਰਹੇ ਹਾਂ। ਹਰੇਕ ਚੌਂਕ ਜਿਹੜਾ ਇਸ ਵਕਤ ਭਿਖਾਰੀਆਂ ਤੋਂ ਫ੍ਰੀ ਹੋ ਚੁੱਕਾ ਹੈ। ਇੱਥੇ ਕੋਈ ਵੀ ਭਿਖਾਰੀ ਤੁਹਾਨੂੰ ਨਜ਼ਰ ਨਹੀਂ ਆਵੇਗਾ। ਜਿਹੜੇ ਭਿਖਾਰੀ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਭੀਖ ਮੰਗਦੇ ਸਨ, ਹੁਣ ਉਹਨਾਂ ਦੇ ਡੀਐਨਏ ਟੈਸਟ ਹੋਣਗੇ। ਜੇਕਰ ਬੱਚਾ ਭਿਖਾਰੀ ਦਾ ਨਹੀਂ ਪਾਇਆ ਜਾਂਦਾ ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਵੀ ਜਿਹੜੀ ਹੈ ਕੀਤੀ ਜਾਵੇਗੀ। ਪ੍ਰਸ਼ਾਸਨਿਕ ਅਧਿਕਾਰੀ ਬੱਚਿਆਂ ਨੂੰ ਰੈਸਕਿਊ ਕਰਨਗੇ, ਉਹਨਾਂ ਦੀ ਦੇਖਭਾਲ ਜਿਹੜੀ ਹੈ ਉਹ ਚੰਗੇ ਤਰੀਕੇ ਦੇ ਨਾਲ ਕਰਵਾਉਣਗੇ, ਉਹਨਾਂ ਦੀ ਪੜ੍ਹਾਈ ਦਾ ਸਾਧਨ ਜਿਹੜਾ ਹੈ ਉਹਦੇ ਉੱਪਰ ਵੀ ਧਿਆਨ ਜਿਹੜਾ ਖਾਸ ਤੌਰ ਦੇ ਉੱਪਰ ਦਿੱਤਾ ਜਾਵੇਗਾ। ਤਾਂ ਹੁਣ ਭਿਖਾਰੀ ਜਿਹੜੇ ਨੇ ਜਲੰਧਰ ਸ਼ਹਿਰ ਦੇ ਚੌਂਕਾਂ ਦੇ ਵਿੱਚ ਨਜ਼ਰ ਨਹੀਂ ਆਉਣਗੇ। ਅਸੀਂ ਇੱਕ ਰਿਐਲਿਟੀ ਚੈੱਕ ਕਰ ਰਹੇ ਸੀ, ਜਦੋਂ ਦੀ ਇਹ ਖਬਰ ਮੀਡੀਆ ਦੇ ਵਿੱਚ ਫੈਲੀ ਹੋਈ ਹੈ ਕਿ ਭਿਖਾਰੀਆਂ ਦੇ ਡੀਐਨਏ ਟੈਸਟ ਹੋਣਗੇ ਤਾਂ ਪ੍ਰਸ਼ਾਸਨ ਜਿਹੜਾ ਹੈ, ਹਰੇਕ ਜ਼ਿਲ੍ਹੇ ਦਾ ਪ੍ਰਸ਼ਾਸਨ ਲਗਾਤਾਰ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਜਲੰਧਰ ਦੇ ਵਿੱਚ ਹੁਣ ਚੌਂਕ ਜਿਹੜੇ ਨੇ, ਚੌਂਕਾਂ ਦੇ ਵਿੱਚ ਤੁਹਾਨੂੰ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਭੀਖ ਮੰਗਦੇ ਨਜ਼ਰ ਨਹੀਂ ਆਉਣਗੇ। ਇਸ ਦੇ ਨਾਲ ਹੀ ਵੱਡੇ ਭਿਖਾਰੀ ਵੀ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਨਹੀਂ ਆਉਣਗੇ। ਸੋ ਦੇਖੋ ਤੁਸੀਂ ਕਿੰਨਾ ਸੋਹਣਾ ਇਹ ਪਾਰਕ ਜਿਹੜਾ ਇਸ ਵਕਤ ਲੱਗ ਰਿਹਾ ਤੇ ਜਿਸ ਵਕਤ ਭਿਖਾਰੀ ਇੱਥੇ ਬੈਠੇ ਸਨ, ਬੈਠਦੇ ਹੁੰਦੇ ਸਨ ਤੇ ਇਸ ਪਾਰਕ ਦੇ ਹਾਲਾਤ ਜਿਹੜੇ ਨੇ ਕੁਝ ਹੋਰ ਹੀ ਸਨ, ਕਿਉਂਕਿ ਪੂਰੀ ਗੰਦਗੀ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਫੈਲੀ ਹੋਈ ਹੁੰਦੀ ਸੀ। ਅਤੇ ਚੌਂਕਾਂ ਦੇ ਵਿੱਚ ਵੀ ਇੱਥੇ ਤੁਹਾਨੂੰ ਦੱਸ ਦਈਏ ਕਿ ਗੱਡੀਆਂ ਜਿਵੇਂ ਰੋਹ ਦੇ ਵਿੱਚ ਗੱਡੀਆਂ ਖੜੀਆਂ ਹੋਈਆਂ ਨੇ, ਲਾਈਟ ਦੇ ਉੱਪਰ ਰੁਕੀ ਗੱਡੀ ਜਿਹੜੀ ਹੈ ਉਹਨਾਂ ਦੇ ਕੋਲੋਂ ਦੀ ਭੀਖ ਜਿਹੜੀ ਹੈ ਬੱਚਿਆਂ ਕੋਲੋਂ ਮੰਗੀ ਜਾਂਦੀ ਸੀ, ਭਿਖਾਰੀਆਂ ਵੱਲੋਂ ਮੰਗੀ ਜਾਂਦੀ ਸੀ। ਇੱਥੇ ਤੱਕ ਕਿ ਵਾਈਪਰ ਦੇ ਨਾਲ ਗੱਡੀ ਦੇ ਸ਼ੀਸ਼ੇ ਸਾਫ਼ ਕਰਨ ਦੀ ਕੋਸ਼ਿਸ਼ ਵੀ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ। ਜਦੋਂ ਕੋਈ ਪੈਸੇ ਨਹੀਂ ਦਿੰਦਾ ਸੀ ਤਾਂ ਉਸ ਸੂਰਤ ਦੇ ਵਿੱਚ ਕਈ ਵਾਰ ਭਿਖਾਰੀਆਂ ਦੇ ਬੱਚਿਆਂ ਦੇ ਵੱਲੋਂ ਅਜਿਹੀ ਕਰਤੂਤ ਵੀ ਕੀਤੀ ਜਾਂਦੀ ਸੀ ਕਿ ਗੱਡੀ ਦੇ ਸ਼ੀਸ਼ੇ ਦੇ ਉੱਪਰ ਮੁੜ ਤੋਂ ਪਾਣੀ ਪਾ ਦਿੱਤਾ ਜਾਂਦਾ ਸੀ। ਤਾਂ ਹੁਣ ਇਹੋ ਜਿਹੀ ਪਰੇਸ਼ਾਨੀ ਜਿਹੜੀ ਆ ਲੋਕਾਂ ਨੂੰ ਨਹੀਂ ਆਵੇਗੀ। ਭੀਖ ਦੇਣ ਲਈ ਹੁਣ ਤੁਹਾਨੂੰ ਰੁਕਣਾ ਨਹੀਂ ਪਵੇਗਾ। ਜੇਕਰ ਕਿਤੇ ਵੀ ਭਿਖਾਰੀ ਮਿਲਦਾ ਵੀ ਹੈ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੂਚਿਤ ਜਿਹੜਾ ਕਰਨਾ ਉਹ ਤੁਹਾਡਾ ਖੁਦ ਦਾ ਫਰਜ਼ ਹੈ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰਨਾ ਤੇ ਪੰਜਾਬ ਸਰਕਾਰ ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਾ, ਇਸ ਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਣਾ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, On Point, Jalandhar.